ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਸਾਡੇ ਲਵੀ ਭਾਜੀ, ਇੰਟਰਨੈਸ਼ਨਲ ਕਬੱਡੀ ਖਿਡਾਰੀ।
ਉਦਾਂ ਲੰਮੇ ਲੱਗਦੇ ਆ, ਕਾਟੇ ਹੀ ਆਦਾ ਬੰਦੇ।
ਸਤਿ ਸ੍ਰੀ ਅਕਾਲ ਜੀ।
ਬਸ ਕਰ, ਗੱਲਾਂ ਮਾਰੀਆਂ।
ਤੇਰੇ ਚਪੇੜਾਂ ਮਾਰਨੀਆਂ ਉਹਨਾਂ ਨੇ, ਬਾਹਰ ਆ ਜਾ।
ਇੱਕ ਫੋਟੋ ਕਰਾ ਲਓ ਅਖਬਾਰ ਦੀ, ਅਖਬਾਰ ਦੀ।
ਸੋਨੂ।
ਇੱਧਰ ਵੇਖੋ ਜੀ।
ਉਹ ਬਲਵਿੰਦਰ ਜੀ, ਇੱਧਰ ਦੇਖੋ, ਬਾਅਦ ਖੁੱਲ ਜਿਓ।
ਬਲਵਿੰਦਰ ਜੀ, ਫੋਟੋ ਮਾੜੀ ਪਰੇ ਕਰੋ।
ਫੋਟੋ ਵਧੀਆ ਬਣਾਈ।
ਭਰਾਵਾ ਝੰਡੀ ਤੇ ਤੁਸੀਂ ਘੋਲਣ ਦੇ, ਕਿਤੇ ਤੁਹਾਡੀ ਵਾਰੀ ਆ ਗਈ ਕਿਤੇ। ਭਾਈ, ਢੋਲੂ ਨੂੰ ਬਾਈ ਮਾਰੀ ਅੱਜ।
ਪੈਸੇ ਲਾਉਣੇ ਕੁਸ਼ਤੀ ਦੇ।
ਓ ਰਿੰਕੂ, ਜਾ ਕੇ ਕੋਲ ਫੱਟੇ ਲਿਆਓ ਤੇ ਲਿਆਉਣੇ ਕਦੋਂ ਮਾਰਾ 9 ਵਜੇ ਲਿਆਉਣੇ ਆ। ਜਾ ਮੇਰਾ ਪੁੱਤ, ਫੋਨ ਕਰ ਫੋਨ ਯਾਰ। ਲਿਆਉਣ ਮੁੜ ਕੇ ਪੁੱਤ, ਟਾਈਮ ਥੋੜਾ ਲੱਗਣਾ।
ਓਏ। ਇੱਧਰ ਵੇਖ ਕੇ ਜੀ। ਓਕੇ ਜੀ।
ਬਾਬੇ ਲੱਖ ਦਾਤਾ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਆ ਜਾਓ, ਆ ਜਾਓ ਸਾਈਡ ਤੇ।
ਬਾਬਾ ਲੱਖਾ ਦਾ ਪੀਰ ਦਾ ਜੋ ਹੈ ਮੇਲਾ ਹੈ, ਉਹ ਅੱਜ ਜੋ ਬੱਚਿਆਂ ਦੀ ਕਬੱਡੀ ਪ੍ਰਬੰਧਕ ਵੀ ਹੈ।
ਉਹ ਬਾਹਰ ਆ ਜਾ ਬਾਹਰ। ਓ ਯਾਰ ਬਾਕੀ ਬਾਹਰ ਵੀਰ।
ਸਾਡੇ ਛੋਟੂ ਭਾਜੀ ਇੰਟਰਨੈਸ਼ਨਲ ਕਬੱਡੀ ਖਿਡਾਰੀ। ਹਾਂਜੀ ਛੋਟੂ ਜੀ, ਅੱਜ ਕੀ ਕਹਿਣਾ ਚਾਹੋਗੇ ਕਿ ਵੀ ਅੱਜ ਐਡਾ ਵਧੀਆ ਉਪਰਾਲਾ ਹੋਇਆ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਬਿੱਟੂ ਭਾਜੀ, ਆਪਣੇ ਨਿੱਕਾ ਵੀਰ ਆਪਣਾ ਕੁਲਦੀਪ, ਇਹਨਾਂ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ।
ਸਿਟੀ ਜੋ
ਬਾਬੇ ਲੱਖ ਦਾਤਾ ਜੀ ਦੇ ਹਰ ਕਰਾਉਂਦੇ ਆ।
ਹਰੀ ਅੱਗੇ ਹੋ।
ਮੇਲੇ ਦੇ ਵਿੱਚ ਕਵਾਲੀਆਂ ਦਾ ਪ੍ਰੋਗਰਾਮ, ਨਕਲਾਂ ਤੇ ਕਬੱਡੀ ਦੇ ਮੈਚ ਤੇ ਭਲਵਾਨੀ, ਕੁਸ਼ਤੀਆਂ ਕਰਕੇ ਜਿੱਦਾਂ ਇੱਥੋਂ ਆਪਣੇ ਹੁਣ ਇੱਥੇ ਨਸ਼ੇ ਦਾ ਦੌਰ ਚੱਲਣ ਡਿਆ।
ਵੈਰੀ ਗੁੱਡ, ਸ਼ਾਬਾਸ਼।
ਤੇ ਆਪਾਂ ਨੂੰ ਬਹੁਤ ਵਧੀਆ ਇੱਥੋਂ ਦੇ ਆਪਣੇ ਪਲੇਅਰ ਉੱਠਣ ਕਬੱਡੀ ਦੇ, ਭਲਵਾਨੀ ਦੇ, ਜਿਹੜੇ ਹੁਣ ਜਿੱਦਾਂ ਹੁਣ ਵੱਡੇ ਨਾਮਵਰ ਪਲੇਅਰ ਮੀਤਾ ਕਾਂਜਲੀ ਹੋਣੀ, ਵੱਡੇ ਵੱਡੇ ਪਹਿਲਵਾਨ ਆਏ ਕੁਸ਼ਤੀ ਦੇ, ਇਹਨਾਂ ਵੱਲ ਵੇਖ ਕੇ ਆਪਣੇ ਬੱਚੇ ਜਿਹੜੇ ਹੈਗੇ ਇਹਨਾਂ ਵੱਲ ਵੇਖ ਕੇ ਇਹ ਹੋਰ ਮਿਹਨਤ ਲਾਉਣ ਕਿ ਅਸੀਂ ਵੀ ਇੱਦਾਂ ਦੇ ਬਣਨਾ। ਤੇ ਇਹਨਾਂ ਦਾ ਆਪਾਂ ਦਿਲੋਂ ਧੰਨਵਾਦ ਕਰਦੇ ਹਾਂ, ਇਹਨਾਂ ਦੀ ਸਾਰੀ ਜਿੰਨੀ ਵੀ ਇਹਨਾਂ ਦੀ ਕਮੇਟੀ ਦੇ ਮੈਂਬਰ ਨੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤੇ ਭਾਈ ਤੁਹਾਡਾ ਵੀ, ਗੋਪੀ ਭਾਈ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਸੇਵਾਦਾਰ ਹਰ ਵੱਲੋਂ ਮਤਲਬ ਵਧੀਆ ਕੰਮ ਕਰਦੇ ਆ।
ਜਾਂ ਮੈਨੂੰ ਦੇ ਦਿਓ।
ਤੁਹਾਡਾ ਵੀ ਨਡਾਲਾ ਜਿਹੜਾ ਹੈਗਾ ਦਿਲ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਿੱਟੂ ਜੀ, ਅੱਜ ਜਿਹੜਾ ਤੁਸੀਂ ਇਹ ਸਾਲਾਨਾ ਜੋੜ ਮੇਲਾ ਕਰਵਾ ਰਹੇ ਹੋ, ਕਿੰਨਾ ਕਰਾ ਰਹੇ ਹੋ, ਕੀ ਕਹਿਣਾ ਚਾਹੋਗੇ ਅੱਜ ਕਿਹੜੀ ਕਿਹੜੀ ਪਸ਼ਟੀ?
ਭਲਵਾਨ ਜੀ
ਸਾਹਿਬ, ਇਹ ਮੈਂ ਆਪਣੇ ਪਟਕੇ ਦੀ ਕੁਸ਼ਤੀ ਆ, ਦੀਪੂ ਬਿਸ਼ਨਪੁਰ ਆ।
ਅੱਛਾ ਜੀ।
ਉਹਨਾਂ ਦੇ ਖਿਲਾਫ ਸੋਨੂ ਕਾਂਜਲੀ ਆ।
ਅੱਛਾ ਜੀ।
ਮੀਤੇ ਭਲਵਾਨ ਦਾ ਸ਼ਾਗਿਰਦ ਹੈਗਾ ਵਾ। ਪਟਕੇ ਦੀ ਕੁਸ਼ਤੀ ਬਹੁਤ ਸੋਹਣੀ ਆ, ਸਾਰੇ ਪਰਿਵਾਰ ਦਰਖਤ ਆਨੰਦ ਲੈਣ। ਪਟਕੇ ਦੀ ਕੁਸ਼ਤੀ ਬਹੁਤ ਵਧੀਆ ਹੋਣੀ ਆ। ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਐਂ ਤਸੱਲੀ ਨਾਲ ਬੈਠ ਕੇ ਕੁਸ਼ਤੀ ਦੇਖਣ।
ਭਾਜੀ, ਅੱਜ ਕਿੱਥੋਂ ਕਿੱਥੋਂ ਜਿਹੜੇ ਭਲਵਾਨ ਜਿਹੜੇ ਆਪਣੀ ਖੇਡ ਦਾ ਪ੍ਰਦਰਸ਼ਨ ਕਿੰਨੇ ਕੁ ਭਲਵਾਨ ਜਿਹੜੇ ਇੱਥੇ ਗਰਾਊਂਡ ਦੇ ਵਿੱਚ ਆਏ ਆ?
ਪਤਾ ਹੀ ਕੋਈ ਨਹੀਂ ਕਿੱਧਰੋਂ ਕਿੱਧਰੋਂ ਆਏ ਭਲਵਾਨ। 50 ਭਲਵਾਨ ਹੋਣੇ ਭਲਵਾਨ ਜੀ।
ਠੀਕ ਠੀਕ।
ਆਹ ਭਲਵਾਨ 50 ਭਲਵਾਨ ਆ ਘੱਟੋ ਘੱਟ, ਜ਼ਿਆਦਾ ਹੋਣੇ 50 ਤੋਂ।
ਠੀਕ।
ਜਿਹੜੇ ਕੁਝ ਘੁਲੇ, ਕੁਝ ਨਹੀਂ ਵੀ ਘੁਲੇ, ਉਹਨਾਂ ਨੂੰ ਵਿਚਾਰਿਆਂ ਦਾ ਕੋਈ ਮਾਨ ਸਨਮਾਨ ਕਰਨਾ ਹੈਗਾ।
ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਮੇਲਾ ਕਰਾਉਂਦਿਆਂ ਨੂੰ?
ਇਹ ਤਾਂ ਮੁਲਤਾਨੀ ਸਾਹਿਬ ਬਹੁਤ ਆਪਣੇ ਕੋਲ ਦਾ ਟਾਈਮ ਹੋ ਗਿਆ ਆਪਣੇ ਨੂੰ।
ਅੱਛਾ ਜੀ, 30-35 ਸਾਲ ਹੋ ਗਏ?
ਜ਼ਿਆਦਾ 40 ਸਾਲ ਦੇ ਕਰੀਬ, 35-40 ਸਾਲ ਹੋ ਗਏ।
ਤੇ ਕਿਹੜੇ ਕਿਹੜੇ ਵੀਰਾਂ ਦੇ ਸਹਿਯੋਗ ਨਾਲ ਤੁਸੀਂ ਮੇਲਾ ਕਰਵਾਉਂਦੇ ਹੋ?
ਸਾਰੇ ਐਨਆਰ ਵੀਰ ਆਪਣੇ ਜਿਹੜੇ ਸਾਡੇ ਕਮੇਟੀ ਮੈਂਬਰ ਆ, ਸੋਨੂ ਆ, ਬਲਵੀਰ ਲਾਲੀ ਆ, ਆਪਣੇ ਕੁਲਦੀਪ ਭਾਜੀ ਆ, ਤਰਸੇਮ ਆ, ਕਸ਼ਮੀਰ ਭਾਜੀ ਆ, ਰੋਸ਼ਨ ਭਾਜੀ ਆ, ਮੰਗਲ ਸਿੰਘ ਭਾਜੀ ਆ, ਕੁਲਦੀਪ ਸਿੰਘ ਆ, ਬੱਗਾ ਸਿੰਘ, ਲਖਵਿੰਦਰ ਸਿੰਘ।
ਜੇ ਇੱਧਰ ਉਦਘਾਟਨੀ ਰਸਮ ਦੀ ਜੇ ਆਪਾਂ ਗੱਲ ਕਰੀਏ, ਅੱਛਾ।
ਪਾਲਾ ਸਿੰਘ। ਉਦਘਾਟਨ ਅੱਜ
ਜਸਪ੍ਰੀਤ ਸਿੰਘ ਜੀ।
ਜਸਪ੍ਰੀਤ ਸਿੰਘ ਗੁਰਾਇਆ, ਉਹਨਾਂ ਨੇ ਆਪਣੇ ਕਰ ਕਮਲਾਂ ਨਾਲ ਕੁਸ਼ਤੀ ਦਾ ਉਦਘਾਟਨ ਕੀਤਾ ਸੀਗਾ।
ਠੀਕ ਹੈ।
ਅਸੀਂ ਧੰਨਵਾਦੀ ਹਾਂ ਸਾਰਿਆਂ ਦੇ। ਅੱਜ ਰਾਤ ਨੂੰ ਸ਼ਾਮ ਨੂੰ ਸੋਨੀਆ ਦੀ ਕਵਾਲੀ ਦਾ ਉਦਘਾਟਨ, ਸ਼੍ਰੀਮਤੀ ਸੋਨੀਆ ਸੋਤਾ ਯੂਕੇ।
ਇਹ ਕਿੰਨੇ ਦਿਨ ਮੇਲਾ ਚੱਲਦਾ ਬਾਬਾ ਜੀ ਦੇ ਦਰਬਾਰ ਤੇ?
ਬਸ ਇੱਕੋ ਦਿਨ ਭਲਵਾਨ ਚੱਲਦਾ ਜੀ।
ਇੱਕੋ ਦਿਨ ਹੀ ਚੱਲਦਾ?
ਇੱਕੋ ਚੱਲਦਾ ਜੀ।
ਠੀਕ ਹੈ ਜੀ, ਚਲੋ।